ਸੱਜਣਾਂ ਨੂੰ, ਸਰੋਤਿਆਂ ਨੂੰ, ਪ੍ਰਧਾਨਗੀ ਮੰਡਲ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਿਮਾਣੇ ਜਿਹੇ ਦਾਸ ਤੇ ਮਾਲਵਾ ਲਿਖਾਰੀ ਸਭਾ ਦੀ ਕਿਰਪਾ ਹੋਈ ਹੈ, ਗੁਰੂ ਮਹਾਰਾਜ ਦੀ ਕਿਰਪਾ ਹੋਈ ਹੈ। ਮੈਂ ਵੱਡੀਆਂ ਵੱਡੀਆਂ ਸਟੇਜਾਂ ਅਨੰਦਪੁਰ ਸਾਹਿਬ ਦੀਆਂ, ਹਜ਼ੂਰ ਸਾਹਿਬ ਦੀਆਂ, ਦਮਦਮਾ ਸਾਹਿਬ ਦੀਆਂ ਜੋ ਸੰਗਤਾਂ ਦੇ ਸਹਿਯੋਗ ਨਾਲ ਕੱਢੀਆਂ ਨੇ, ਜਿਹਦੇ ਵਿੱਚ ਕਵੀਆਂ ਦਾ ਮੈਂ ਕੋਈ ਦਰਜਾ ਦਿੱਤਾ ਗੁਰੂ ਪਿਆਰੀ ਸਾਧ ਸੰਗਤ ਜੀ, ਉਹ ਇਨਸਾਨ ਹੀ ਸੀ, ਇਨਸਾਨ ਸੀ ਕਦੇ ਨਹੀਂ ਕਹਾ ਸਕਦਾ ਜਿਹੜਾ ਦੂਜੇ ਦੇ ਮੋਢੇ ਤੇ ਰਾਫਲ ਚਲਾਵੇ, ਚਲਾਈ ਜਾਵੇ। ਉਹ ਕਵੀ ਨਹੀਂ ਕਦੇ ਕਹਾ ਸਕਦਾ ਸਟੇਜਾਂ ਹੋਰ ਤੇ ਕਵਿਤਾ ਹੋਰ ਦੀਆਂ ਗਾਈ ਜਾਵੇ। ਗੁਰੂ ਪਿਆਰੀ ਸਾਧ ਸੰਗਤ ਜੀ, ਜ਼ਖਮੀ ਸਾਹਿਬ, ਰਾਜਨ ਜੀ, ਕਿਹਦਾ ਕਿਹਦਾ ਨਾਮ ਲਵਾਂ, ਖੱਟੜਾ ਸਾਹਿਬ, ਸਾਰਿਆਂ ਦਾ ਨਿਮਾਣਾ ਜਿਹਾ ਦਾਸ ਪੰਥ ਕਵੀ ਲਾਭ ਸਿੰਘ ਝੰਮਟ, ਜਿਹਦੇ ਉੱਤੇ ਵਾਹਿਗੁਰੂ ਨੇ ਕਿਰਪਾ ਕਰੀ ਆ। ਮੈਂ ਤੁਹਾਨੂੰ ਇੱਕ ਗੱਲ ਦੱਸਣਾ ਚਾਹੁੰਦਾ, ਮੈਂ ਜਮਾਂ ਬਿਲਕੁਲ ਗ- ਗਰੀਬ ਪਰਿਵਾਰ ਦੇ ਵਿੱਚੋਂ ਆ, ਪਰ ਮੇਰੇ ਸਹੁਰੇ ਨੇ ਉੱਚ ਕੋਟੀ ਦੇ ਵਿੱਚ ਤੇ ਮੇਰੇ ਨਾਨਕੇ ਨੇ ਉੱਚ ਕੋਟੀ ਦੇ ਵਿੱਚ, ਤੇ ਅਸੀਂ ਦੋ ਜਾਣੇ ਪੜ੍ਹਦੇ ਸੀ, ਇੱਕ ਮੈਂ ਤੁਹਾਡਾ ਦਾਸ, ਇੱਕ ਦਰਬਾਰਾ ਸਿੰਘ ਗੁਰੂ। ਅਸੀਂ ਪੜ੍ਹਨੋਂ ਹਟ ਗਏ ਗਰੀਬੀ ਦੇ ਵਿੱਚ, ਉਹ ਪੜ੍ਹਦਾ ਗਿਆ, ਉਹ ਮੁੱਖ ਮੰਤਰੀ ਬਣ ਗਏ, ਤੇ ਅਸੀਂ ਆਏ ਕਹਿ ਲਓ ਵੀ ਕਵੀ ਰਾਜ ਦੇ ਵਿੱਚ ਤੁਹਾਡੇ ਨਾਲ ਸੰਗਤਾਂ ਦੇ ਦਰਸ਼ਨ ਕਰਨ ਵਾਸਤੇ ਆਏ ਹਾਂ। ਸਾਰੀਆਂ ਸੰਗਤਾਂ ਦਾ, ਪ੍ਰਬੰਧਕ ਕਮੇਟੀ ਦਾ ਇੱਥੋਂ ਦਾ ਤਹਿ ਦਿਲੋਂ ਧੰਨਵਾਦ। ਕਰ ਭਲਾ ਹੋ ਭਲਾ, ਅੰਤ ਭਲੇ ਦਾ ਭਲਾ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ।